ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਦੂਜੇ ਸੂਏ ਤਿੰਨ ਦਿਨਾਂ ਦੀ ਸੂਈ ਹੋਈ ਵੱਛੀ ਸੇਲ ਵਾਸਤੇ ਲੈ ਕੇ ਆਏ ਜੀ। ਵੱਛੀ ਸਾਹੀਵਾਲ ਦੇ ਵਿੱਚ ਆ। ਅਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ ਦੋਸਤੋ, ਬੜੇ ਕਮਾਲ ਦਾ ਸੋਹਣਾ ਅਡਰ ਲੱਗਿਆ ਹੋਇਆ ਹੈਗਾ। ਤੇ ਬਾਈ ਕਹਿੰਦਾ ਵੀ ਤਿੰਨ ਦਿਨਾਂ ਦੀ ਸੂਈ ਹੋਈ ਆ, ਮਗਰ ਵੱਛਾ ਜੀ, ਬਹੁਤ ਹੀ ਠੰਡੀ ਸੀਲ ਹੈਗੀ। ਤੇ ਬਾਈ ਕਹਿੰਦਾ ਵੀ ਇਸ ਵਕਤ ਸੋਲਾਂ ਲੀਟਰ ਦੁੱਧ ਤਿਆਰ ਹੈ ਜੀ ਮੌਕੇ ਦਾ। ਤੇ ਬਾਈ ਨੇ ਰੇਟ ਰੱਖਿਆ ਦੋਸਤੋ ਦਾ ਪਚੱਤਰ ਹਜ਼ਾਰ। ਬਾਈ ਕਹਿੰਦਾ ਥੋੜ੍ਹਾ ਬਹੁਤਾ ਮਾਣ ਤਾਨ ਕਰ ਦਾਂਗੇ ਜੀ। ਜੇਕਰ ਕਿਸੇ ਵੀਰ ਨੂੰ ਇਹ ਵੱਛੀ ਪਸੰਦ ਆਉਂਦੀ ਆ ਤਾਂ ਤੁਸੀਂ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਹ ਵੱਛੀ ਖਰੀਦ ਸਕਦੇ ਹੋ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਜੀ ਫੋਲੋ। ਧੰਨਵਾਦ ਦੋਸਤੋ।